ਨਮਸਕਾਰ ਜੀ ਸਾਰਿਆਂ ਨੂੰ, chatoriNikko ਵਿੱਚ ਤੁਹਾਡਾ ਸਵਾਗਤ ਹੈ। ਆਸ਼ਾ ਕਰਦੇ ਹਾਂ ਖੁਸ਼ ਤੇ ਤੰਦਰੁਸਤ ਹੋਵੋਗੇ, ਆਪੋ ਆਪਣੇ ਕੰਮਾਂ ਵਿੱਚ ਵਿਅਸਤ ਹੋਵਾਂਗੇ। ਅੱਜ ਤੁਹਾਨੂੰ ਆਪਾਂ ਚੀਲੇ ਵਾਲੀ ਕੜੀ ਬਣਾ ਕੇ ਦਿਖਾਵਾਂਗੇ, ਜੋ ਬਹੁਤ ਵਧੀਆ ਤੇ ਟੇਸਟੀ ਬਣ ਕੇ ਤਿਆਰ ਹੋਊਗੀ। ਤੇ ਇੱਕ ਵਾਰੀ ਇਹ ਰੈਸਪੀ ਜ਼ਰੂਰ ਟਰਾਈ ਕਰਿਓ। ਇੱਧਰ ਆਪਾਂ ਕੜਾਹੀ ਵਿੱਚ ਤੇਲ ਲੈ ਲਿਆ, ਤੇਲ ਆਪਣਾ ਗਰਮ ਹੋ ਗਿਆ, ਵਿੱਚ ਆਪਾਂ ਜੀਰਾ ਪਾਵਾਂਗੇ, ਕੱਟੀਆਂ ਹੋਈਆਂ ਹਰੀਆਂ ਮਿਰਚਾਂ ਅਤੇ ਲਸਣ, ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਤੇ ਇਹਦੇ ਵਿੱਚ ਹੀ ਆਪਾਂ ਲੰਬੇ ਕੱਟੇ ਹੋਏ ਪਿਆਜ਼ ਪਾਵਾਂਗੇ ਤੇ ਇਹਨਾਂ ਨੂੰ ਵੀ ਭੁੰਨ ਲਵਾਂਗੇ। ਕੜ੍ਹੀ ਤਾਂ ਸਾਰਿਆਂ ਦੀ ਹੀ ਫੇਵਰੇਟ ਹੁੰਦੀ ਹੈ, ਪਰ ਅੱਜ ਤੁਹਾਨੂੰ ਆਪਾਂ ਚੀਲੇ ਵਾਲੀ ਕੜ੍ਹੀ ਬਣਾ ਕੇ ਦਿਖਾਵਾਂਗੇ। ਪਕੌੜਿਆਂ ਵਾਲੀ ਕੜ੍ਹੀ ਤਾਂ ਤੁਸੀਂ ਬਹੁਤ ਵਾਰ ਖਾਧੀ ਹੋਊਗੀ, ਅੱਜ ਆਪਾਂ ਪੂੜਿਆਂ ਵਾਲੀ ਕੜ੍ਹੀ ਬਣਾ ਕੇ ਵਿਖਾਉਂਦੇ ਹਾਂ। ਇਹਦੇ ਵਿੱਚ ਆਪਾਂ ਨਮਕ ਪਾ ਲਿਆ, ਧਨੀਆ ਪਾਊਡਰ, ਹਲਦੀ ਪਾਊਡਰ ਤੇ ਲਾਲ ਮਿਰਚ। ਮਿਰਚ ਆਪਾਂ ਆਪਣੇ ਹਿਸਾਬ ਨਾਲ ਪਾਵਾਂਗੇ, ਅੱਗੇ ਆਪਾਂ ਹਰੀਆਂ ਪਾ ਚੁੱਕੇ ਹਾਂ। ਤੇ ਇਹਨਾਂ ਨੂੰ ਆਪਾਂ ਭੁੰਨ ਲਵਾਂਗੇ ਤੇ ਥੋੜ੍ਹਾ ਜਿਹਾ ਇਹ 'ਚ ਪਾਣੀ ਐਡ ਕਰ ਦਿਆਂਗੇ ਤਾਂ ਕਿ ਆਪਣੇ ਪਿਆਜ਼ ਚੰਗੀ ਤਰ੍ਹਾਂ ਭੁੱਜ ਜਾਣ ਤੇ ਮਸਾਲਾ ਪੱਕ ਜਾਵੇ। ਇੱਧਰ ਆਪਣਾ ਮਸਾਲਾ ਪੱਕਦਾ, ਇੱਧਰ ਆਪਾਂ ਲੱਸੀ ਲੈ ਲਈ, ਤੁਸੀਂ ਦਹੀਂ ਲੈ ਸਕਦੇ ਹੋ, ਆਪਣੇ ਕੋਲੇ ਲੱਸੀ ਆ। ਇਹਦੇ ਵਿੱਚ ਆਪਾਂ ਇੱਕ ਅੱਧੀ ਕੁ ਕਟੋਰੀ ਬੇਸਣ ਲੈ ਲਿਆ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਚਮਚੇ ਨਾਲ ਮਿਕਸ ਕਰ ਲਵਾਂਗੇ ਤੇ ਇਹਦੇ ਵਿੱਚ ਗੰਢਾਂ ਨਾ ਹੋਣ ਤੇ ਲੱਸੀ ਵਿੱਚ ਬੇਸਣ ਨੂੰ ਮਿਕਸ ਕਰ ਲਵਾਂਗੇ। ਜੇ ਲੱਸੀ ਖੱਟੀ ਹੈ ਤਾਂ ਥੋੜ੍ਹੀ ਸੀ ਪਾਣੀ ਵੀ ਤੁਸੀਂ ਇਹਦੇ ਵਿੱਚ ਪਾ ਸਕਦੇ ਹੋ, ਪਰ ਆਪਣੀ ਲੱਸੀ ਜ਼ਿਆਦਾ ਖੱਟੀ ਨਹੀਂ ਸੀ। ਤੁਹਾਡੇ ਕੋਲ ਲੱਸੀ ਨਹੀਂ ਤਾਂ ਤੁਸੀਂ ਦਹੀਂ ਵੀ ਲੈ ਸਕਦੇ ਹੋ। ਤੇ ਆਪਾਂ ਇਹਦੇ ਵਿੱਚ ਲੱਸੀ ਥੋੜ੍ਹੀ ਜਿਹੀ ਹੋਰ ਐਡ ਕਰ ਦੇਵਾਂਗੇ। ਆਪਣੇ ਕੋਲ ਲੱਸੀ ਪਈ ਸੀ ਤੇ ਆਪਾਂ ਉਹ ਪਾ ਲਈ। ਤੇ ਦੇਖੋ ਆਪਣਾ ਬੇਸਣ ਅਤੇ ਲੱਸੀ ਕਿੰਨੀ ਵਧੀਆ ਮਿਕਸ ਹੋ ਗਏ। ਜਿੰਨੇ ਚਿਰ ਆਪਾਂ ਬੇਸਣ ਅਤੇ ਆਹ ਲੱਸੀ ਮਿਕਸ ਕੀਤੀ ਹੈ, ਇੰਨੇ ਚਿਰ ਆਪਣੇ ਉੱਧਰ ਪਿਆਜ਼ ਭੁੱਜ ਕੇ ਤਿਆਰ ਹੋ ਗਏ ਤੇ ਮਸਾਲਾ ਆਪਣਾ ਪੱਕ ਚੁੱਕਿਆ। ਇਹਦੇ ਵਿੱਚ ਆਪਾਂ ਘੋਲੀ ਹੋਈ ਲੱਸੀ ਅਤੇ ਬੇਸਣ ਪਾ ਦੇਵਾਂਗੇ। ਤੇ ਇਹਨੂੰ ਆਪਾਂ ਇਸ ਤਰ੍ਹਾਂ ਹਿਲਾਉਂਦੇ ਹੋਏ ਪਕਾਵਾਂਗੇ।
ਤੇ ਇਹ ਆਪਣੀ ਪੱਕਦੀ ਰਹੂਗੀ। ਜਿੰਨੇ ਚਿਰ ਇਹ ਆਪਣੀ ਪੱਕੂਗੀ, ਉੱਧਰ ਆਪਾਂ ਚਿੱਲੇ ਵਾਸਤੇ ਵੇਸਣ ਤਿਆਰ ਕਰ ਲਵਾਂਗੇ। ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਐਡ ਕਰ ਦੇਵਾਂਗੇ ਤੇ ਜਿਵੇਂ ਜਿਵੇਂ ਇਹ ਉਬਲੇਗੀ ਆਪਣੀ ਕੜੀ ਉਨੀ ਹੀ ਸੰਘਣੀ ਹੋਊਗੀ ਤੇ ਨਾਲੇ ਆਪਣੀ ਕੜੀ ਦਾ ਕਲਰ ਵੀ ਬਹੁਤ ਵਧੀਆ ਹੋਊਗਾ। ਇੱਧਰ ਆਪਾਂ ਹੁਣ ਪੂੜੇ ਵਾਸਤੇ ਪਿਆਜ਼ ਕੱਟ ਲਏ। ਪਿਆਜ਼ ਆਪਾਂ ਬਰੀਕ ਹੀ ਕੱਟਿਆ। ਵਿੱਚ ਆਪਾਂ ਵੇਸਣ ਐਡ ਕਰ ਦਿਆਂਗੇ। ਦੇਖੋ, ਤੁਸੀਂ ਹਰੀਆਂ ਮਿਰਚਾਂ, ਧਨੀਆ, ਟਮਾਟਰ ਪਾ ਸਕਦੇ ਹੋ, ਪਰ ਆਪਾਂ ਇਕੱਲੇ ਹੀ ਪਿਆਜ਼ ਹੀ ਪਾਵਾਂਗੇ। ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਵੇਸਣ ਪਾ ਲਿਆ ਤੇ ਨਮਕ, ਧਨੀਆ ਪਾਊਡਰ ਤੇ ਹਲਦੀ ਤੇ ਮਿਰਚਾਂ। ਤੁਸੀਂ ਹਰੀਆਂ ਮਿਰਚਾਂ ਵੀ ਪਾ ਸਕਦੇ ਹੋ, ਪਰ ਆਪਾਂ ਹਰੀਆਂ ਨਹੀਂ ਪਾਈਆਂ। ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਦੇ ਹੋਏ ਥੋੜ੍ਹਾ ਜਿਹਾ ਇਹ 'ਚ ਪਾਣੀ ਐਡ ਕਰਾਂਗੇ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ, ਇਹਦੇ ਵਿੱਚ ਗੁਠਲੀਆਂ ਨਾ ਹੋਣ। ਜਿੰਨਾ ਵਧੀਆ ਮਿਕਸ ਹੋਊਗਾ ਆਪਣੇ ਚਿੱਲੇ ਉਨੇ ਹੀ ਵਧੀਆ ਅਤੇ ਪਰਫੈਕਟ ਬਣ ਕੇ ਤਿਆਰ ਹੋਣਗੇ। ਦੇਖੋ ਕਿੰਨੇ ਵਧੀਆ ਬਣ ਗਿਆ ਆਪਣਾ ਘੋਲ। ਤੇ ਤੁਹਾਨੂੰ ਆਪਾਂ ਦਿਖਾਉਂਦੇ ਆਪਾਂ ਕਿਸ ਤਰ੍ਹਾਂ ਬਣਾਉਣੇ ਆ। ਇੱਧਰ ਆਪਣੀ ਕੜੀ ਪੱਕ ਰਹੀ ਹੈ, ਇੱਧਰ ਆਪਾਂ ਤੁਹਾਨੂੰ ਚਿੱਲੇ ਬਣਾ ਕੇ ਦਿਖਾਉਂਦੇ ਹਾਂ। ਆਪਾਂ ਤਵਾ ਸਾਫ਼ ਕਰ ਲਿਆ ਸੀ ਧੋ ਕੇ, ਹੁਣ ਆਪਾਂ ਇਹਨੂੰ ਇੱਕ ਸਾਫ਼ ਕੱਪੜੇ ਨਾਲ ਸਾਫ਼ ਕਰ ਲਿਆ ਤੇ ਇਹਦੇ ਵਿੱਚ ਥੋੜ੍ਹਾ ਜਿਹਾ ਤੇਲ ਪਾਵਾਂਗੇ। ਤੇਲ ਆਪਣਾ ਗਰਮ ਹੋ ਜਾਊਗਾ, ਇਹਨੂੰ ਸਾਰੇ ਤਵੇ ਵਿੱਚ ਇਸ ਤਰ੍ਹਾਂ ਫੈਲਾ ਦੇਵਾਂਗੇ ਤੇ ਇਹਦੇ ਉੱਤੇ ਆਪਾਂ ਬੇਸਣ ਦਾ ਘੋਲ ਬਣਾ ਕੇ ਰੱਖਿਆ ਸੀ, ਉਹ ਇਸ ਤਰ੍ਹਾਂ ਚਮਚੇ ਨਾਲ ਫੈਲਾ ਦੇਵਾਂਗੇ। ਤੇ ਇਹਦੇ ਉੱਤੇ ਥੋੜ੍ਹਾ ਥੋੜ੍ਹਾ ਸਾਈਡਾਂ ਤੋਂ ਤੇਲ ਹੋਰ ਪਾ ਦੇਵਾਂਗੇ ਤਾਂ ਕਿ ਇਹ ਤਵੇ ਨਾਲ ਚਿਪਕੇ ਨਾ। ਇਹਨੂੰ ਇਸ ਤਰ੍ਹਾਂ ਆਪਾਂ ਚਿਮਟੇ ਜਾਂ ਕਿਸੇ ਚੀਜ਼ ਨਾਲ ਇਸ ਤਰ੍ਹਾਂ ਪਲਟ ਲਵਾਂਗੇ ਤੇ ਫਿਰ ਆਪਾਂ ਥੋੜ੍ਹਾ ਜਿਹਾ ਤੇਲ ਪਾਵਾਂਗੇ, ਥੱਲੋਂ ਚੰਗੀ ਤਰ੍ਹਾਂ ਪੱਕ ਜਾਵੇਗਾ। ਤੇ ਗੈਸ ਆਪਾਂ ਘੱਟ ਕਰਕੇ ਹੀ ਬਣਾਵਾਂਗੇ, ਤੇਜ਼ ਗੈਸ 'ਤੇ ਸੜ ਸਕਦਾ ਤੇ ਅੰਦਰੋਂ ਕੱਚਾ ਰਹਿ ਸਕਦਾ। ਦੇਖੋ ਕਿੰਨਾ ਵਧੀਆ ਆਪਣਾ ਚਿੱਲਾ ਬਣ ਕੇ ਤਿਆਰ ਹੋਇਆ। ਤੁਸੀਂ ਇੱਕ ਵਾਰੀ ਇਹ ਰੈਸਪੀ ਜ਼ਰੂਰ ਟਰਾਈ ਕਰਿਓ ਚਿੱਲੇ ਵਾਲੀ ਕੜੀ ਦੀ। ਦੇਖੋ ਕਿੰਨਾ ਵਧੀਆ ਆਪਣਾ ਬਣਿਆ। ਤੇ ਦੂਸਰਾ ਵੀ ਆਪਾਂ ਇਸ ਤਰ੍ਹਾਂ ਹੀ ਬਣਾਵਾਂਗੇ।
ਦੇਖੋ, ਆਪਣੇ ਚਿੱਲੇ ਬਣ ਕੇ ਤਿਆਰ ਹੋ ਗਏ। ਦੇਖੋ, ਤੇ ਇਹਨਾਂ ਨੂੰ ਆਪਾਂ ਛੋਟੇ ਛੋਟੇ ਪੀਸ ਕਰ ਲਵਾਂਗੇ ਠੰਡੇ ਹੋਣ ਤੋਂ ਬਾਅਦ। ਤੇ ਇੱਧਰ ਆਪਣੀ ਕੜੀ ਪੱਕ ਕੇ ਤਿਆਰ ਹੋ ਗਈ। ਦੇਖੋ, ਆਪਣੀ ਕੜੀ ਦਾ ਕਲਰ ਵੀ ਕਿੰਨਾ ਵਧੀਆ, ਜਿੰਨੀ ਇਹ ਦੇਖਣ ਵਿੱਚ ਵਧੀਆ ਉਨੀ ਹੀ ਖਾਣ ਵਿੱਚ ਬਹੁਤ ਟੇਸਟੀ ਸੀ। ਤੇ ਇਹਦੇ ਵਿੱਚ ਆਪਾਂ ਚਿੱਲੇ ਦੇ ਕੱਟੇ ਹੋਏ ਪੀਸ ਪਾ ਦੇਵਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇੱਕ ਵਾਰੀ ਇਹ ਰੈਸਪੀ ਜ਼ਰੂਰ ਟਰਾਈ ਕਰਿਓ। ਜੇ ਰੈਸਪੀ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਤੇ ਇਹਨੂੰ ਆਪਾਂ ਹੁਣ 2 ਮਿੰਟ ਵਾਸਤੇ ਘੱਟ ਗੈਸ 'ਤੇ ਪਕਾਵਾਂਗੇ ਤਾਂ ਕਿ ਆਪਣੇ ਚਿੱਲੇ ਚੰਗੀ ਤਰ੍ਹਾਂ ਮਿਕਸ ਹੋ ਜਾਣ। ਤੇ ਫੁੱਲ ਕੇ ਦੇਖੋ, ਕਿੰਨੀ ਵਧੀਆ ਆਪਣੀ ਕੜੀ ਬਣ ਕੇ ਤਿਆਰ ਹੋਈ ਹੈ। ਮਿਲਦੇ ਹਾਂ ਆਪਾਂ ਇੱਕ ਹੋਰ ਨਵੀਂ ਵੀਡੀਓ ਵਿੱਚ, ਨਵੀਂ ਰੈਸਪੀ ਵਿੱਚ। ਧੰਨਵਾਦ ਜੀ ਸਾਰਿਆਂ ਦਾ।